ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ, ਟਾਈਮ ਹੋ ਗਿਆ ਇੱਕ ਵਜੇ ਦਾ। ਵਲੌਗ ਨਾ ਹੁਣ ਥੋੜੀ ਜਿਹੀ ਰੂਟੀਨ, ਤੁਹਾਨੂੰ ਪਤਾ ਨਹੀਂ ਵਲੌਗ ਬਣਾ ਪਾ ਰਹੇ ਸੀ। ਹੁਣ ਵੀ ਗਲਾ ਦੁਖੀ ਜਾਂਦਾ ਮੇਰਾ, ਇਹ ਨਾ ਗਲਾ ਠੰਡ ਦੇ ਨਾਲ, ਤੱਤੀ ਠੰਡੀ ਚਾਹ ਪੀ ਲੈਂਦੇ ਨਾ ਆਪਾਂ ਕਾਹਲੀ ਦੇ ਨਾਲ ਕਈ ਵਾਰ, ਉਹਦੇ ਨਾਲ ਫਿਰ ਗਲਾ ਜਿਹੜਾ ਦੁਖਣ ਲੱਗ ਜਾਂਦਾ। ਹੁਣ ਵੀ ਪਾਣੀ ਕੋਸਾ ਕਰਕੇ ਪੀਂਦੇ ਇੱਕ ਵਾਰੀ ਆਪਾਂ, ਗਲੇ ਜਿਹੇ ਨੂੰ ਆਰਾਮ ਕਰਦੇ ਹਾਂ। ਤੇ ਬਾਕੀ ਹੁਣ ਰੂਟੀਨ ਤੁਹਾਨੂੰ ਪਤਾ ਹੌਲੀ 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 ਲਾਈਨ ਤੇ ਆਵਾਂਗੇ ਆਪਾਂ ਵਲੌਗ ਸ਼ੂਟ ਕਰਨ ਦੀ। ਤੇ ਮੈਂ ਕਿਹਾ ਚਲੋ ਸਟਾਰਟਿੰਗ ਕਰੀਏ। ਕੱਲ੍ਹ ਕੀਤੀ ਸੀ ਸ਼ਾਮ ਨੂੰ ਵਲੌਗਿੰਗ ਸਟਾਰਟ ਤੇ ਉਹ ਵਲੌਗ the and ਵੀ ਨਹੀਂ ਮੈਥੋਂ ਕਰਿਆ ਗਿਆ ਹਨਾ। ਤੇ ਬਸ ਉਦੋਂ ਬਾਅਦ ਵਲੌਗ the and ਵੀ ਨਹੀਂ ਕਰਿਆ ਗਿਆ ਉਸ ਦਾ ਮੈਥੋਂ। ਉਸ ਤੋਂ ਬਾਅਦ ਬਸ ਦੁੱਧ ਪਾਣੀ ਪੀ ਕੇ ਤੇ ਸੋ ਗਏ। ਤੇ ਹੁਣ ਵੀ ਮੈਂ ਸੁਬਾਹ ਨਹੀਂ ਸ਼ੂਟ ਕੀਤਾ ਜਾਂਦਾ, ਤੁਹਾਨੂੰ ਪਤਾ ਦਿਨ ਨਾ ਛੋਟੇ ਆ। ਸੁਬਾਹ ਇੱਕ ਤੁਹਾਨੂੰ ਪਤਾ ਵਾ ਜਬ ਜਦ ਵੈਨ ਤੇ ਆਉਣ ਦਾ ਟਾਈਮ ਮਿੰਟ ਦੇ ਵਿੱਚ ਹੀ ਹੋ ਜਾਂਦਾ, ਬਸ ਫਟਾਫਟ ਸਵੇਰੇ ਜਿਹੜੇ ਅਸੀਂ ਦਾ ਕੰਮ ਨਿਬੇੜਦੇ ਆ। ਸੁਬਾਹ ਸੁਬਾਹ ਸਕੂਲ ਦੇ ਜਿਨ੍ਹਾਂ ਦੇ ਬੱਚੇ ਸਕੂਲ ਜਾਂਦੇ ਉਹਨਾਂ ਨੂੰ ਪਤਾ ਹੀ ਹੈ ਬਹੁਤ ਔਖਾ ਹੋ ਜਾਂਦਾ। ਤੇ ਇੰਨਾ ਟਾਈਮ ਵੀ ਨਹੀਂ ਹੁੰਦਾ ਕਿ ਆਪਾਂ ਨਾ ਕੈਮਰਾ ਚੱਕ ਕੇ ਤੇ ਵਲੌਗ ਸ਼ੂਟ ਕਰਨ ਬਹਿ ਜਾਈਏ। ਜੇ ਵਲੌਗ ਸ਼ੂਟ ਕਰਾਂਗੇ ਤਾਂ ਕੰਮ ਬਹੁਤ ਜ਼ਿਆਦਾ ਲੇਟ ਹੋ ਜਾਂਦੇ ਆ। ਤੇ ਬਾਕੀ ਆਪਣੀ ਗਾਂ ਉਹ ਬੈਠੀ ਹੋਈ ਆ। ਤੇ ਤੇ thank you so ਮੱਚ ਸੱਚ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਣੇ ਦਸ ਕੇ ਜਿਹੜੇ ਸਬਸਕ੍ਰਾਈਬਰ ਕੰਪਲੀਟ ਹੋ ਗਏ ਨੇ ਚੈਨਲ ਤੇ, ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਆਪਣੀ ਸਪੋਰਟ ਬਣਾਈ ਰੱਖੋ ਤੇ ਗਾਂਹ ਆਪਾਂ ਹੋਰ ਦੀ ਹੋਰ ਜਿਹੜੇ ਆਪਣੇ ਸਬਸਕ੍ਰਾਈਬਰ ਗੇਨ ਹੋਣ। ਤੇ ਅੱਜ ਆਪਾਂ ਵਲੌਗ ਦੇ ਵਿੱਚ ਬਸ ਜੋ ਵੀ ਆਪਾਂ ਕਰਾਂਗੇ, ਹੁਣ ਜਿਹੜੇ ਇਹ ਤੋਂ ਬਾਅਦ ਵਾਲਾ ਕੰਮ ਸ਼ੂਟ ਕਰਾਂਗੇ ਉਹ ਕਰ ਲਾਂਗੇ ਆਪਾਂ ਜਿੰਨਾ ਕੁ ਹੋ ਸਕਿਆ। ਕੋਈ ਬਹੁਤਾ ਵੱਡਾ ਵਲੌਗ ਨਹੀਂ ਸ਼ੂਟ ਕਰ ਕਰਾਂਗੇ, ਕੋਈ ਬਹੁਤਾ ਵੱਡਾ ਵਲੌਗ ਨਹੀਂ ਦੇਖਿਆ ਜਾਂਦਾ। ਤੇ ਗੱਲਾਂ ਬਾਤਾਂ ਨਾ ਕਰਦੇ ਹੋਏ ਅੱਜ ਮੈਂ ਸਬਜ਼ੀ ਕੱਟੀ ਆਲੂ ਮਟਰਾਂ ਦੀ। ਮੈਂ ਸਬਜ਼ੀ ਭਾਜੀ ਆਪਦਾ ਕੰਮ ਮਤਲਬ ਮੈਂ ਓਵਰਆਲ ਜ਼ਿਆਦਾਤਰ ਨਿਬੇੜ ਕੇ ਹੀ ਵਲੌਗ ਸਟਾਰਟ ਕਰਨ ਜਾ ਰਹੀ ਹਾਂ। ਕੰਮ ਮਤਲਬ ਛੱਡ ਕੇ ਵਲੌਗ ਸਟਾਰਟ ਕਰਦੇ ਫਿਰ ਕੰਮ ਮੇਰੇ ਨਾ ਹੌਲੀ ਹੌਲੀ ਹੌਲੀ, ਇੱਕ ਦਿਨ ਹੈਗੇ ਬਹੁਤ ਛੋਟੇ, ਫਿਰ ਕੰਮ ਉਲਝਦਾ ਉਲਝ ਜਾਂਦਾ। ਤੇ ਜੇ ਆਪਣੇ ਕੱਪੜੇ ਵਗੈਰਾ, ਜਿਹੜੇ ਕੱਪੜੇ ਅੱਗੇ ਗਿਆਰਾਂ ਵਜੇ ਸੁੱਕ ਜਾਂਦੇ ਹੁੰਦੇ ਸੀ, ਹੁਣ ਕੱਪੜੇ ਹਜੇ ਨਹੀਂ ਸੁੱਕਦੇ ਐਡੀ ਛੇਤੀ। ਹਜੇ ਵੀ ਇਹਨਾਂ ਦੀ ਅਲਟਾ ਪਲਟੀ ਹੋ ਗਈ ਇੱਕ ਵਾਰੀ, ਹੁਣ ਇੱਕ ਇੱਕ ਵਾਰੀ ਤਾਂ ਅਲਟਾ ਪਲਟੀ ਵਾਲੀ ਹੋਣ ਲੱਗ ਗਿਆ, ਟਾਈਮ ਆ ਗਿਆ। ਹੁਣ ਇਹਨਾਂ ਦੇ ਵਿੱਚੋਂ ਇੱਕ ਅੱਧਾ ਛਾਂਟ ਕੇ ਜਿਹੜਾ ਸੁੱਕਿਆ ਉਹ ਲਾਹ ਲਾਂਗੇ, ਬਾਕੀ ਦੀ ਅਲਟਾ ਪਲਟੀ ਕਰ ਦਾਂਗੇ ਆਪਾਂ। ਤੇ ਆਪਾਂ ਲਾਉਂਦੇ ਹਾਂ ਆਲੂ ਮਟਰ ਨੂੰ ਤੜਕਾ, ਮਸਾਲਾ ਵਗੈਰਾ ਪੀਹਨੇ ਆ ਸਾਰਾ ਸਮਾਨ। ਲਓ ਜੀ, ਆਹ ਸਾਰਾ ਪਿਆਜ਼, ਲਸਣ, ਅਦਰਕ, ਨੀਚੇ ਸਾਰਾ ਟਮਾਟਰ ਟਮੂਟਰ ਸਾਰਾ ਮੈਂ ਕੱਟ ਲਿਆ ਸੀ, ਇਹਨਾਂ ਨੂੰ ਪੀਸਣਾ ਹੈ ਆਪਾਂ। ਤੇ ਇੱਧਰ ਆਲੂ ਮਟਰ ਵੀ ਆਪਣੇ ਕੱਟੇ ਪਏ ਆ। ਤੇ ਲਓ ਜੀ ਆਪਣਾ ਲਓ ਜੀ ਆਪਾਂ ਲੱਗਦੇ ਹੱਥ ਹੁੰਦਾ ਉਹਦਾ ਕੰਮ ਨਿਬੇੜਦੇ। ਚਾਹ ਪਾਣੀ ਸਾਰਾ ਕੁਝ ਡਨ ਹੋ ਗਿਆ ਸਾਡਾ। ਗਿਆਰਾਂ ਵਾਲੀ ਚਾਹ ਅਸੀਂ ਥੋੜੀ ਲੇਟ ਪੀਤੀ ਹੈ, ਬਾਰਾਂ ਵਜੇ ਪੀਤੀ ਹੈ। ਤੇ ਡੈਡੀ ਵੀ ਬਸ ਹੁਣੇ ਹੀ ਬਾਹਰ ਗਏ ਆ। ਤੇ ਮੈਂ ਲਿਆ ਮੋਟਾ ਸ਼ਾਲ, ਠੰਡ ਬਹੁਤ ਜ਼ਿਆਦਾ ਬਈ। ਤੇ ਆਪਾਂ ਲਾਉਣੇ ਤੜਕਾ।
ਹੁੰਦੇ। ਲਓ ਜੀ, ਆਪਾਂ ਹੁਣ ਧਰਦੇ ਆ। ਮੋਟਾ ਹੀ ਮੈਂ ਟੌਪ ਪਾਇਆ ਹੋਇਆ, ਠੰਡ ਲੱਗਦੀ ਬਈ, ਸੁਬਾਹ ਸ਼ਾਮ ਦੀ ਬਹੁਤ ਜ਼ਿਆਦਾ ਠੰਡ ਆ। ਤੇ ਜਬ ਜਦ ਗਿਆ ਹੋਇਆ ਫੰਕਸ਼ਨ ਦੀ ਤਿਆਰੀ ਤੇ ਤੁਹਾਨੂੰ ਕੱਲ੍ਹ ਹੀ ਦੱਸਿਆ ਸੀ ਵਲੌਗ 'ਚ, ਤਿਆਰੀਆਂ ਚੱਲ ਰਹੀਆਂ ਨੇ। ਬਾਕੀ ਬੱਚਿਆਂ ਨੂੰ ਸਕੂਲ ਦੀ ਹੌਲੀਡੇਜ਼ ਤੇ ਇਕੱਲੇ ਫੰਕਸ਼ਨ ਵਾਲੇ ਬੱਚੇ ਆਪਣੀ ਰਿਹਰਸਲ ਕਰਨ ਜਾਂਦੇ ਨੇ। ਫੰਕਸ਼ਨ ਹੈਗਾ ਟੀਚਰ ਪੇਰੈਂਟਸ ਸੈਲੀਬ੍ਰੇਸ਼ਨ ਦਾ, ਵੱਡਾ ਫੰਕਸ਼ਨ ਹੈਗਾ ਆ ਪੇਰੈਂਟਸ ਸੈਲੀਬ੍ਰੇਸ਼ਨ ਦਾ। ਤੇ ਇਹ ਤੇ ਨਾ ਪਿੱਛੇ ਜਿਹੇ ਐਕਟੀਵਿਟੀ ਵੀ ਆਈ ਸੀ, ਉਦੋਂ ਮੈਂ ਠੀਕ ਨਹੀਂ ਸੀ। ਪਿੱਛੇ ਜਿਹੇ ਜਬ ਜਦ ਉਦੋਂ ਐਕਟੀਵਿਟੀ ਵੀ ਆਈ ਸੀ ਪੇਰੈਂਟਸ ਡੇ ਤੇ ਕਿ ਆਪਾਂ ਰੀਲ ਵਗੈਰਾ ਬਣਾਉਣੀ ਸੀ, ਉਦੋਂ ਮੈਂ ਠੀਕ ਨਹੀਂ ਸੀ ਤੇ ਫਿਰ ਮੇਥੋਂ ਪਰਫਾਰਮੈਂਸ ਨਹੀਂ ਦਿੱਤੀ ਗਈ ਸੀ। ਇਸ ਕਰਕੇ ਆਪਾਂ ਪਾਰਟਿਸਿਪੇਟ ਕਰਨ ਤੋਂ ਉਦੋਂ ਰਹਿ ਗਏ ਸੀ। ਬਟ ਆਪਾਂ ਕੋਸ਼ਿਸ਼ ਕਰਾਂਗੇ ਅਗਲੇ ਸਾਲ ਤੋਂ ਪਾਰਟਿਸਿਪੇਟ ਕਰਿਆ ਕਰੀਏ, ਕਿਉਂਕਿ ਜਿਹੜੇ ਉਹਨਾਂ ਦੇ ਵਿੱਚ ਵਿਨਰ ਰਹੇ ਸੀ ਨਾ ਪੇਰੈਂਟਸ, ਮਤਲਬ ਮੰਮੀ ਉਹਨਾਂ ਦੇ, ਮਦਰ ਡੇ ਤੇ ਸੀ I think, ਸ਼ਾਇਦ ਮਦਰ ਡੇ ਤੇ ਸੀ, ਮਦਰ ਡੇ ਤੇ ਸੀ। ਤੇ ਉਹ ਵਾਲਿਆਂ ਨੂੰ ਅੱਜ ਉੱਥੇ ਮਤਲਬ ਪ੍ਰਾਈਜ਼ ਵੀ ਮਿਲਣਗੇ ਮਦਰ ਨੂੰ, ਜਿਨ੍ਹਾਂ ਦੀ ਮਤਲਬ ਪਰਫਾਰਮੈਂਸ ਬੈਸਟ ਸੀ ਅੱਜ ਉੱਥੇ ਉਸ ਦਿਨ ਜਿਸ ਦਿਨ ਪ੍ਰੋਗਰਾਮ ਹੋਊਗਾ। ਫੰਕਸ਼ਨ ਹੈਗਾ I think ਤੇਈ ਤਰੀਕ ਦਾ, ਤੇ ਆਪਾਂ ਚੱਲਾਂਗੇ, ਤੁਹਾਨੂੰ ਵੀ ਦਿਖਾਵਾਂਗੇ ਫੰਕਸ਼ਨ ਉਹਦਾ। ਤੇ ਆਪਾਂ ਹੁਣ ਲਾਈਏ ਆਲੂ ਮਟਰ ਨੂੰ ਤੜਕਾ। ਤੇ ਅੱਜ ਆਪਾਂ ਆਲੂ ਮਟਰ, ਅੱਗੇ ਮਟਰ ਲਿਆਉਂਦੇ ਆ ਫਰੋਜ਼ਨ ਲੈ ਕੇ ਆਉਂਦੇ, ਬਟ ਅੱਜ ਕੱਲ੍ਹ ਇਹਨਾਂ ਨੇ ਲਿਆਂਦੇ ਸੀ ਕੱਢਣ ਵਾਲੇ ਮਟਰ, ਰਾਤੀ ਕੱਢੇ ਸੀ ਆਪਾਂ। ਲਓ ਵੀ ਕੱਲ੍ਹ ਸੱਚ ਕੱਲ੍ਹ ਦੀ ਗੱਲ, ਮੰਮੀ ਆਲੂ ਕੱਢੀ ਆਇਆ। ਕੱਲ੍ਹ ਨਾ ਪਤਾ ਕੀ ਹੋਇਆ, ਪਰਸੋਂ ਨਾ, ਕੱਲ੍ਹ ਗੋਭੀ ਬਣਾਈ ਸੀ, ਪਤਾ ਨਹੀਂ ਪਰਸੋਂ, ਪਰਸੋਂ ਦੀ ਗੱਲ ਆ ਭਾਈ, ਗੋਭੀ ਬਣਾ ਲਈ ਅਸੀਂ ਤੇ ਮੈਂ ਨਾ ਆਲੂ ਸਾਰੇ ਵਰਤ ਲਏ, ਆਲੂ ਕਾਫੀ ਸੀਗੇ, ਮੈਂ ਆਲੂ ਗੋਭੀ 'ਚ ਪਾ ਲਏ। ਮੈਂ ਕਹਿਣਾ ਚਲੋ ਨਾ ਨਵੇਂ ਆਲੂ ਲੈ ਕੇ ਆਉਣਗੇ ਤੇ ਇਹਨਾਂ ਨੂੰ ਫੋਨ ਕਰ ਦੂੰਗੀ ਕਿ ਆਲੂ ਲਿਆਓ ਜੀ। ਭਈ ਮੈਨੂੰ ਭੁੱਲ ਗਿਆ ਚੇਤਾ ਇਹਨਾਂ ਨੂੰ ਕਹਿਣ ਦਾ, ਜਬ ਦੇ ਪਾਪਾ ਨੂੰ ਕਿ ਆਲੂ ਲਿਆਓ ਜੀ, ਕਿਉਂਕਿ ਨਾ ਸਾਡੇ ਡੇਲੀ ਹੀ ਸਮਝੋ ਜਸਟ ਜਿੱਦਣ ਹੌਲੀਡੇ ਹੁੰਦੀ ਹੈ ਜਬ ਜਦੋਂ ਉਦਣ ਨਹੀਂ ਬਣਦੇ ਆਲੂ, ਅਦਰਵਾਈਜ਼ ਸਾਡੇ ਡੇਲੀ ਆਲੂ ਬਣਦੇ ਸੁੱਕੇ ਮਾਰਨਿੰਗ। ਤੇ ਕੀ ਹੋਇਆ, ਇੱਕ ਮਿੰਟ ਮਸਾਲਾ ਆਪਾਂ ਪੀਸਿਆ ਨਹੀਂਗਾ ਹਜੇ, ਚੇਤਾ ਭੁੱਲ ਗਿਆ, ਮਸਾਲਾ ਪੀਹ ਲਿਆ ਲਿਆਈ ਆ। ਜਿਵੇਂ ਪਹਿਲਾਂ ਬੁੜੀਆਂ ਕੂੰਡੇ ਦੇ ਵਿੱਚ ਸਾਰਾ ਮਿਕਸ ਹੀ ਮਸਾਲਾ ਵਿੱਚ ਲੂਣ ਮਿਰਚ ਪਾ ਲੈਂਦੇ ਹੁੰਦੇ ਸੀਗੇ ਨਾ, ਤੇ ਬਸ ਉਹਨੂੰ ਕੂੰਡੇ ਨੂੰ ਪੂੰਝ ਕੇ ਤੇ ਤੜਕਾ ਲਾਉਂਦੇ ਹੁੰਦੇ ਸੀ। ਮੈਂ ਵੀ ਘੱਟ ਹੀ ਕਰਦੀ ਹੁੰਦੀ, ਮੈਂ ਮਿਕਸ ਸਾਰੇ ਹੀ ਕਰ ਲੈਂਦੀ ਹੁੰਦੀ। ਬਾਰ-ਬਾਰ ਨਹੀਂ, ਕਦੇ ਪਿਆਜ਼ ਪਾ ਲਏ, ਕਦੇ ਟਮਾਟਰ, ਕਦੇ ਹੋਇਆ ਕੋਈ ਸਬਜ਼ੀ 'ਚ ਇਸ ਤਰ੍ਹਾਂ ਬਣਾਉਣਾ ਪਵੇ, ਜੀਰਾ ਪਾ ਕੇ ਬਸ ਸਾਰਾ ਮਿਕਸ ਪਾ ਦਿੰਦੀ ਹੁੰਦੀ ਮੈਂ। ਉਹਨਾਂ ਸਰਦੀ ਦੇ ਕਰਕੇ ਨਾ ਦਿਨ ਛੋਟੇ ਹੋਣ ਕਰਕੇ ਕੰਮ ਲਮਕਦੇ ਬਾਹਲੇ ਆ।
ਲਓ ਜੀ, ਕੰਮ ਲਮਕਦੇ ਆਏ ਆ, ਜਿਵੇਂ ਹੁਣ ਕੱਪੜੇ ਆ, ਕੱਪੜੇ ਸੁੱਕਦੇ ਨਹੀਂ ਛੇਤੀ, ਉਹਨਾਂ ਜਿੰਨਾ ਚਿਰ ਜੋੜ ਨਹੀਂ ਦਿੰਦੇ ਉਹ ਲਮਕਦਾ ਹੀ ਰਹਿੰਦਾ ਕੰਮ। ਉਸੇ ਤਰ੍ਹਾਂ ਬਸ ਸੁਬਾਹ ਖਾ ਕੇ ਹਟੀ ਦਾ ਦੁਪਹਿਰ ਦੀ ਟੈਨਸ਼ਨ, ਦੁਪਹਿਰੇ ਕੀ ਬਣਾਉਣਾ, ਫਿਰ ਸ਼ਾਮ ਦੀ ਟੈਨਸ਼ਨ। ਦਿਨ ਹੁੰਦੇ ਛੋਟੇ, ਸਾਰਾ ਦਿਨ ਲਮਕੀ ਜਾਈਦਾ, ਬਸ ਇਹੀ ਸੋਚਦੇ ਕੰਮ ਜਿਹੜਾ ਨਹੀਂ ਨਿਬੜਦਾ। ਲਓ ਜੀ, ਸਾਰਾ ਆਪਾਂ ਪਿਆਜ਼ਾਂ ਪਿਊਜ਼ਾਂ ਸਾਰੇ ਲਸਣ ਅਦਰਕ ਟਮਾਟਰ ਦਾ ਪਹਿਲਾਂ ਕੱਚਾਪਨ ਦੂਰ ਕਰਾਂਗੇ, then ਮਸਾਲੇ ਵਗੈਰਾ ਐਡ ਕਰਾਂਗੇ। ਕੋਈ ਟਾਈਮ ਨਹੀਂ ਲੱਗਦਾ ਬਿਲਕੁਲ ਵੀ ਇਸ ਸਬਜ਼ੀ ਤੇ। ਪਾਣੀ ਪਾ ਕੇ ਨਾ ਹਮ ਸਾਰਾ ਮਸਾਲਾ ਭੁੰਨ ਲਾਂਗੇ ਆਪਾਂ। ਲਓ ਜੀ, ਆਪਾਂ ਲਾ ਲਈਏ ਦਵਾ ਦਾ ਤੜਕਾ ਆਲੂ ਗੋ ਮਟਰਾਂ ਨੂੰ। ਥੋੜ੍ਹੇ ਜਿਹੇ ਮਟਰ ਮੈਂ ਨਾ ਰੱਖ ਲਿਆ, ਅੱਗੇ ਫਰੋਜ਼ਨ ਲੈ ਕੇ ਉਹਨਾਂ ਨੂੰ ਫਰੋਜ਼ਨ ਨਹੀਂ ਲੈ ਕੇ ਆਏ, ਤੇ ਰਾਤੀ ਬੈਠ ਕੇ ਕੱਢ ਲਏ ਸੀ, ਕੁਛ ਕੁ ਮੈਂ ਕੱਢ ਲਏ, ਕੁਛ ਡੈਡੀ ਨੇ ਕਢਾਤੇ ਸੀ, ਰਲ ਕੇ ਕੱਢ ਲਏ ਸੀ। ਬੈਠ ਕੇ ਨਾ ਜਦੋਂ ਵਿਹਲੇ ਵੁਹਲੇ ਹੁੰਦੇ, ਜਾਂ ਤਾਂ ਆਪਾਂ ਕਹਿੰਦੇ ਸਰਦੀ ਦੇ ਵਿੱਚ ਇਸ ਤਰ੍ਹਾਂ ਮਟਰ ਕੱਢੇ ਜਾਣ, ਜਾਂ ਲਸਣ ਛਿੱਲ ਲਈਦਾ, ਜਾਂ ਮੂੰਗਫਲੀ ਖਾ ਲਓ, ਹਨਾ। ਇਸ ਤਰ੍ਹਾਂ ਦੇ ਕੰਮ ਜਿਹੜੇ ਸਰਦੀ 'ਚ ਇਕੱਠੇ ਹੋ ਕੇ ਬੈਠੇ ਹੁੰਦੇ ਆਪਾਂ ਜਦੋਂ ਕਰ ਸਕਦੇ ਹਾਂ ਆਰਾਮ ਨਾਲ। ਮੈਂ ਲਸਣ ਵੀ ਨਾ ਇਕੱਠਾ ਹੀ ਛਿੱਲ ਕੇ ਰੱਖ ਲੈਂਦੀ ਹੁੰਦੀ ਹਾਂ, ਬਸ ਡੱਬੀ 'ਚ ਪਾ ਕੇ ਜਦੋਂ ਲੋੜ ਹੁੰਦੀ ਆ ਤਾਂ ਵਰਤ ਲੈਂਦੇ ਹਨਾ। ਲਓ ਜੀ, ਹੁਣ ਪਾਉਂਦੇ ਮਸਾਲੇ ਆਪਾਂ। ਅੱਜ ਬੱਚੇ ਵੀ ਨਾ ਸੁਬਾਹ ਨਹੀਂ ਆਏ ਟਿਊਸ਼ਨ, ਪਤਾ ਨਹੀਂ ਕੀ ਗੱਲ, ਹੋ ਸਕਦਾ ਕਿਤੇ ਗਏ ਹੋਣ ਤੇ ਕੀ ਪਤਾ ਸ਼ਾਮ ਨੂੰ ਅੱਜ ਨੂੰ। ਵੈਸੇ ਤਾਂ ਉਹਨਾਂ ਨੂੰ ਕਿਹਾ ਹੋਇਆ ਸੁਬਾਹ ਹੀ ਪੜ੍ਹ ਜਿਆ ਕਰੋ, ਦੋ ਚਾਰ ਦਿਨ ਛੁੱਟੀਆਂ ਨੇ ਸ਼ੁੱਕਰਵਾਰ ਤੱਕ, ਮੈਂ ਕਿਹਾ ਸੁਬਾਹ ਹੀ ਪੜ੍ਹ ਜਿਆ ਕਰੋ। ਅੱਗੇ ਮੇਰੇ ਕੋਲ ਨਾ ਬਹੁਤ ਜ਼ਿਆਦਾ ਬੱਚੇ ਹੁੰਦੇ ਸੀ, ਪੜ੍ਹਾ ਵੀ ਬਈ ਲਈਦਾ ਸੀ ਨਾ ਜਦੋਂ ਜਗਜੋਤ ਨਹੀਂ ਸੀਗਾ, ਤੇ ਬਹੁਤ ਬੱਚੇ ਪੜ੍ਹਾ ਲੈਂਦੀ ਸੀ ਮੈਂ ਇਕੱਠੇ। ਤੇ ਬਾਕੀ ਹੁਣ ਨਾ ਤਾਂ ਉਹੋ ਜਿਹਾ ਸਰੀਰ ਰਹਿੰਦਾ ਬੱਚੇ ਤੋਂ ਬਾਅਦ ਹਨਾ, ਸਿਰ ਬਹੁਤ ਦੁਖਦਾ ਹੈਗਾ, ਇੰਨੇ ਬੱਚੇ ਨਹੀਂ ਪੜ੍ਹਾਏ ਜਾਂਦੇ। ਟਿਊਸ਼ਨ ਨੂੰ ਤਾਂ ਆਪਾਂ ਕੋਈ ਆਵੇ ਜਵਾਬ ਹੀ ਦੇਈਦਾ ਬਸ। ਜਿਹੜੇ ਬੱਚੇ ਪਤਾ ਨਹੀਂ ਸਰਦਾ ਹਨਾ, ਕਿਤੇ ਨਹੀਂ ਹੋਰ ਲਾਉਣਾ ਉਹਨਾਂ ਨੇ, ਜਸਟ ਉਹੀ ਬੱਚੇ ਪੜ੍ਹਾਈਦੇ ਆਪਾਂ। ਪੜ੍ਹਾਏ ਨਹੀਂ ਜਾਂਦੇ ਹੁਣ ਮੇਰੇ ਕੋਲ, ਸਿਰ ਬਹੁਤ ਦੁਖਦਾ ਆਪਦਾ ਹੀ। ਦੋ ਚਾਰ ਬੱਚੇ ਤਾਂ ਪੜ੍ਹਾਏ ਜਾਂਦੇ ਬਸ, ਇਹ ਤੋਂ ਵੱਧ ਨਹੀਂ।
ਪਹਿਲਾਂ ਇਕੱਠੇ ਬਹੁਤ ਜਵਾਕ ਹੁੰਦੇ ਸੀ। ਪਹਿਲਾਂ ਤਾਂ ਕਦੇ ਕਦੇ ਇਹ ਵੀ ਹੈਲਪ ਕਰਦੇ ਸੀ, ਇੰਨੇ ਬੱਚੇ ਹੁੰਦੇ ਸੀ, ਫਿਰ ਇਹਨਾਂ ਦੀ ਹੈਲਪ ਲੈਣੀ ਪੈਂਦੀ ਹੁੰਦੀ ਸੀ ਮੈਨੂੰ ਨਾਲ। ਸ਼ਾਮ ਨੂੰ ਇਹ ਆ ਜਾਂਦੇ ਹੁੰਦੇ ਸੀ ਸ਼ਾਮ ਨੂੰ, ਫਿਰ ਹੈਲਪ ਲੈ ਲੈਂਦੇ ਹੁੰਦੇ ਸੀ ਮੈਂ, ਘੰਟਾ ਕੁ ਮੇਰੀ ਹੈਲਪ ਕਰ ਦਿੰਦੇ ਸੀ। ਲੋ ਜੀ, ਹੁਣ ਆਪਾਂ ਮਸਾਲਾ ਚੰਗੀ ਤਰ੍ਹਾਂ ਭੁੰਨ ਕੇ then ਆਲੂ ਮਟਰ ਐਡ ਕਰਾਂਗੇ। ਮਿਲਦਾ ਘਰ ਵਾ ਸਮਾਨ। ਘੰਟਾ ਖੰਡ ਹਨਾ ਜਿਵੇਂ ਚੁੱਲ੍ਹੇ ਤੇ ਧਰ ਲਿਆ ਤੇ ਉਹ ਸਾਗ ਨਹੀਂ ਬਣਦਾ। ਸਾਗ ਤਾਂ ਉਹੀ ਘੋਟਿਆ ਹੁੰਦਾ ਜਿਹੜਾ ਘੋਟਣੀ ਦੇ ਨਾਲ ਅਸਲੀਅਤ ਵਿੱਚ ਘੋਟਿਆ ਹੋਵੇ, ਉਹਨੂੰ ਸਾਗ ਅਸਲੀਅਤ ਚ ਕਹਿੰਦੇ। ਕਈ ਮਿਕਸੀ ਮੁਕਸੀ ਮਾਰ ਲੈਂਦੇ, ਉਹ ਸਾਗ ਨਹੀਂ ਹੁੰਦਾ, ਉਹ ਤਾਂ ਫਿਰ ਨਕਲੀ ਜਿਹਾ ਪੋਣਾ ਹੁੰਦਾ। ਮੈਨੂੰ ਉੱਦਾਂ ਦਾ ਨਹੀਂ ਵਧੀਆ ਲੱਗਦਾ। ਸਾਗ ਹੋਵੇ ਘੋਟਣੇ ਨਾਲ ਹੀ ਘੋਟਿਆ ਜਾਵੇ ਜਿਹੜਾ, ਉਹ ਅਸਲੀਅਤ ਵਿੱਚ ਸਾਗ ਹੁੰਦਾ। ਜਿਵੇਂ ਕੜ੍ਹੀ ਵੀ ਕੜ ਕੜ ਕੇ ਕੜ੍ਹੀ ਬਣਦੀ ਹੈ ਜੇ। ਇਹ ਦੋ ਤਾਂ ਚਾਰ ਚੀਜ਼ਾਂ ਨੇ ਜਿਨ੍ਹਾਂ ਤੇ ਟਾਈਮ ਤਾਂ ਲੱਗਦਾ, ਪਰ ਇਹਨਾਂ ਤੇ ਮੱਥਾ ਮਾਰ ਕੇ ਤੇ ਚੀਜ਼ ਬਹੁਤ ਸਵਾਦ ਬਣਦੀ ਹੈ। ਪਹਿਲਾਂ ਕੀ ਕਰਨਾ, ਜਦੋਂ ਛੋਟੇ ਹੋਣਾ, ਮੰਮੀ ਨੇ ਕਿਹਾ ਮਟਰ ਕਢਾ ਲਓ। ਮਟਰ ਕਢਾਉਣੇ ਘੱਟ, ਕੱਢਣੇ ਘੱਟ ਤੇ ਖਾਣੇ ਜ਼ਿਆਦਾ। ਇੱਕ ਜਿਹੜਾ ਮਟਰ ਦੀ ਫਲੀ ਚੱਕਣੀ, ਉਹਦੇ 'ਚ ਚਾਰ ਦਾਣੇ ਨਿਕਲ, ਤਿੰਨ ਮੂੰਹ 'ਚ ਪਾਉਣੇ ਤੇ ਇੱਕ ਵਿੱਚ ਦੇ ਦੇਣਾ, ਕਿ ਮੰਮੀ ਨੂੰ ਸ਼ੱਕ ਵੀ ਨਾ ਹੋਵੇ ਕਿ ਮਟਰ ਕੱਢੀ ਜਾਂਦੇ ਕਿ ਖਾਈ ਜਾਂਦੇ। ਕਾਫੀ ਚੀਜ਼ਾਂ ਜਿਹੜੀਆਂ ਬਚਪਨ ਦੀਆਂ ਨਾ ਕਈ ਵਾਰ ਯਾਦ ਆ ਜਾਂਦੀਆਂ ਚੀਜ਼ਾਂ ਨੂੰ ਵੇਖ ਕੇ। ਜੇ ਆਪਾਂ ਹੁਣ ਕਰਤੀ ਆ ਦਾਲ ਵੀ ਧਰੀ ਗਈ ਆਪਣੀ। ਮੋਟੇ ਮੋਟੇ ਜਿਹੜੇ ਆ ਕਿੰਨੀਆਂ ਤਾਂ ਉਹ ਤਾਰਾਂ ਤਾਂ ਰੋਜ਼ ਦੀਆਂ ਹੁੰਦੀਆਂ ਠੰਡ ਦੇ ਵਿੱਚ, ਤੇ ਜਿਹੜੇ ਸੁੱਕ ਗਏ ਮੋਟੇ ਮੋਟੇ ਉਹਨਾਂ ਨੂੰ ਆਪਾਂ ਲਾਹ ਲੈਂਦੇ ਹਾਂ ਹਨਾ। ਪ੍ਰੈਸ ਪ੍ਰੂਸ ਕਰਨ ਵਾਲੇ ਆ ਤਾਂ ਜੋੜ ਲਾਂਗੇ ਜਿਹੜੇ ਜੋੜਨਾ। ਲਓ ਜੀ, ਚੰਗੀ ਤਰ੍ਹਾਂ ਨਾ ਫੇਰ ਹੀ ਸੁੱਕਦੇ ਆ, ਉਲਟਾ ਪੁਲਟੀ ਕਰਨੀ ਪੈਂਦੀ ਕੱਪੜਿਆਂ ਦੀ ਤਾਂ। ਜੇ ਆਪਾਂ ਕਹੀਏ ਇੱਕ ਵਾਰੀ ਪਾਤੇ ਤੇ ਹੁਣ ਨਹੀਂ ਸੁੱਕਦੇ ਉੱਦਾਂ ਕੱਪੜੇ, ਇੱਕ ਪਲਟਾ ਤਾਂ ਮਾਰਨਾ ਹੀ ਪੈਂਦਾ ਕੱਪੜਿਆਂ ਨੂੰ। ਜੀ ਟਾਈਮ ਹੋ ਗਿਆ ਹੈ ਸ਼ਾਮ ਦਾ ਤੇ ਆਪਾਂ ਪਾ ਲਿਆ ਸੂਟ, ਤੇ ਕਿ ਹੁਣ ਆਪਾਂ ਮੋਟਾ ਸੂਟ ਪਾ ਲਿਆ, ਜੈਕਟ ਪਾ ਲਈ ਤੇ ਆਪਾਂ ਨਾ ਖੇਤ ਦੀ ਸੈਰ ਕਰਾ ਕੇ ਲਿਆਉਂਦੇ ਤੁਹਾਨੂੰ ਤੇ ਜਪਜੋਤ ਨੂੰ। ਰੋਟੀ ਖਾ ਲਈ ਬੇਟਾ? ਰੋਟੀ ਖਾ ਲਈ? ਕਿੱਥੇ ਸੜਦੀ? ਤੇ ਚਲੋ ਜੀ ਆਜੋ ਖੇਤ ਚੱਲਦੇ ਹੁਣ ਐਕਟਿਵਾ ਤੇ, ਤੇ ਫਿਰ ਮਿਲਦੇ ਤੁਹਾਨੂੰ ਜਾ ਕੇ, ਵਿਖਾਉਣੇ ਆ ਸਾਗ ਸੂਗ ਕਿੰਨਾ ਕੁ ਲੱਗਾ, ਦੇਖਦੇ ਆ ਜਾ ਕੇ। ਅਸੀਂ ਅਜੇ ਤੱਕ ਸਾਗ ਨਹੀਂ ਧਰਿਆ, ਸਾਗ ਸਾਡੇ ਵੇਖਦੇ ਕਿੰਨਾ ਕੁ ਲੱਗਾ ਜਾ ਕੇ। ਚਲੋ ਦੇਖਦੇ ਆ। ਪਹੁੰਚ ਗਏ ਆਪਾਂ ਖੇਤ, ਤੇ ਖੇਤ ਵਿੱਚ ਇਸ ਟਾਈਮ ਤਾਂ ਤੁਹਾਨੂੰ ਪਤਾ ਸਾਰੇ ਚਲੇ ਜਾਂਦੇ ਆ ਖੇਤਾਂ ਵਾਲੇ। ਪਾਣੀ ਕਿਸਮਤ ਖਰਾਬ ਆ, ਪਾਣੀ ਲੱਗਾ ਪਿਆ ਆ ਆਪਣੇ, ਨਹੀਂ ਸਾਗ ਤਾਂ ਵਧੀਆ ਖੜਾ ਵਿੱਚ ਕੂਲਾ ਕੂਲਾ ਨਾ। ਤੇ ਇੱਧਰ ਫਿਰ ਮੰਮੀਆਂ ਦੀ ਆਪਣਾ ਚੱਲੇ ਤਾਂ ਹੈਗੇ, ਜੇ ਤਾਂ ਸਾਗ ਨੂੰ ਪਾਣੀ ਨਾ ਲੱਗਾ ਹੋਇਆ ਤਾਂ ਡੈਡੀਆਂ ਦੇ ਲੱਗਾ ਹੋਇਆ ਗਿੱਲਾ ਵਾ, ਨਹੀਂ ਹੋਣਾ, ਬਟ ਹੌਲੀ ਚਾਹੀ ਗਿੱਲਾ। ਤੇ ਫੇਰ ਦੇਖਾਂਗੇ, ਮੈਂ ਕਿਹਾ ਆਪਾਂ ਤੋੜਨਾ ਹੋਇਆ ਤਾਂ ਤੋੜ ਲਾਂਗੇ, ਬਟ ਮੈਨੂੰ ਲੱਗਦਾ ਗਿੱਲਾ ਆ ਵਾ ਵਾ ਜੜ ਆਉਂਦੀ ਹੈ ਨਾਲ ਡੈਡੀਆਂ ਦੇ। ਬੇਟਾ ਕੀ ਕਰੀ ਜਾਂਦਾ ਤੂੰ? ਵੇਖੀ ਵਿੱਚ ਲੈ, ਹਾਏ ਓਏ ਰੱਬਾ, ਦੇਖ ਲੋ ਇਹਦੇ ਕੰਮ। ਮੈਂ ਕਿਹਾ ਮੈਂ ਤਾਂ ਉੱਥੇ ਖੜੀ ਆ, ਹਾਏ ਹੋ ਆ ਵੇਖੀ ਵੇਖੀ ਕਿੱਧਰ ਤੇ ਤੁਰਿਆ ਜਾਂਦਾ। ਮੈਂ ਕਿਵੇਂ ਆ ਜਾ, ਮੈਂ ਨਹੀਂ ਚਿੱਕੜ ਚ ਆਉਣਾ, ਮੇਰੇ ਬੂਟ ਖਰਾਬ ਹੋ ਜਾਣਗੇ, ਸਾਰੀ ਐਕਟਿਵਾ ਖਰਾਬ ਕਰੇਗਾ। ਆਹ ਦੇਖ ਲੋ ਕੰਮ ਇਹਦੇ ਮੁੰਡੇ ਦੇ।
ਚਲੋ ਜੀ, ਆਹ ਉਦਣ ਮੈਨੂੰ ਲੱਗਦਾ ਸਬਜ਼ੀਆਂ ਸੁਬਜ਼ੀਆਂ ਬੀਜ ਕੇ ਗਏ ਆ। ਆਹਾ ਤਾਂ ਡੈਡੀ ਹਰੀ ਸਬਜ਼ੀਆਂ ਬੀਜ ਕੇ ਗਏ ਆ, ਪਤਾ ਨਹੀਂ ਕਿਹੜੀ ਕਿਹੜੀ ਲਾਈ ਆ। ਆਪਣੇ ਸਾਗ ਤਾਂ ਵਧੀਆ ਵਾਧੂ ਖੜਾ ਹੈਗਾ, ਉਹ ਤੱਕ ਉਹ ਕਿਆਰਾ ਸਾਰਾ ਸਾਗ ਦਾ ਹੀ ਆ। ਸਰੋਂ ਦਾ, ਸਰੋਂ ਤੁਹਾਨੂੰ ਪਤਾ ਥੋੜੀ ਕੌੜੀ ਹੁੰਦੀ, ਪੱਠਿਆਂ 'ਚ ਘੱਟ ਵਰਤੀ ਜਾਂਦੀ ਹੈ ਨਾ ਪਸ਼ੂਆਂ ਦੇ। ਤੇ ਮੈਂ ਤੁਹਾਨੂੰ ਦਿਖਾਉਣੀ ਆ, ਆਹ ਉੱਥੋਂ ਤੱਕ ਸਾਗ ਹੀ ਆ ਸਮਝੋ ਤੁਸੀਂ। ਸੋਹਣਾ ਸਾਗ ਆ ਨਾ, ਨਿੱਕਾ ਨਿੱਕਾ ਬਹੁਤ ਸੋਹਣਾ ਕੂਲਾ ਕੂਲਾ ਸਾਗ ਆ, ਕੋਈ ਮਾੜਾ ਮੋਟਾ ਨਹੀਂ। ਤੁਹਾਨੂੰ ਪਤਾ ਫਿਰ ਨਾ ਜਦ ਜਦ ਸਕੂਲ ਫੰਕਸ਼ਨ ਉਹਦੀਆਂ ਤਿਆਰੀਆਂ 'ਚ ਚੱਲੇ ਜਾਣਾ, ਮਤਲਬ ਡਰੈਸ ਵਗੈਰਾ ਲੈ ਕੇ ਆਉਣੀ, ਸਾਰਾ ਕੁਛ ਹੈ ਨਾ, ਉਹਦੀਆਂ ਤਿਆਰੀਆਂ ਹੋਣਗੀਆਂ। ਲਓ ਜੀ, ਮੰਮੀ ਹੁਣ ਪੱਠੇ ਵੱਢ ਹੀ ਲੈਣ, ਕੋਈ ਤਾਂ ਕੰਮ ਹੋਊਗਾ ਹੈ ਤੈਨੂੰ। ਤੇ ਲਓ ਜੀ, ਉਹ ਨਾਲ ਲੱਗੇ ਸਾਰੇ ਆਲੂ ਮਾਸੜ ਕੇ ਆ, ਇੱਧਰ ਵੀ, ਇੱਧਰ ਉਹ ਸਾਰੇ ਲੁੱਕਰ ਤੋਂ ਲੈ ਕੇ ਨਾ ਮਾਸੜ ਕੇ ਲੱਗੇ ਆਲੂ। ਤੇ ਆਪਾਂ ਵੀਡੀਓ ਬਣਾਉਣੀ ਸੀ ਬਟ ਆਪਣੀ ਰਹਿ ਗਈ। ਆਲੂ ਦੀ ਬਿਜਾਈ ਨਾ ਜਦੋਂ ਬਾਪੂ ਜੀ ਦੀ ਡੈਥ ਹੋਈ ਨਾ, ਉਹਦੇ ਵਿੱਚ ਸਮਝੋ ਚੱਲੀ ਜਾਂਦੀ ਸੀ, ਤੇ ਉਦੋਂ ਬਾਅਦ ਬੀਜਿਆ ਤੇ ਹੁਣ ਮਹੀਨਾ ਹੋ ਗਿਆ, ਮਹੀਨਾ ਬਾਪੂ ਨੂੰ, ਮਹੀਨਾ ਹੋ ਗਿਆ ਮੰਮੀ ਬਾਪੂ ਨੂੰ ਆ ਸ਼ੁੱਕਰਵਾਰ ਨੂੰ ਮਹੀਨਾ ਹੋ ਜਾਊ ਬਾਪੂ ਨੂੰ। ਕਹਿੰਦਾ ਦਾਦੀ ਸਾਗ ਤੋੜੀ, ਸਾਗ ਕੀ ਤੋੜ ਕੇ ਭਰਾ ਮੇਰਾ ਉਹ ਸਾਰਾ ਗਿੱਲਾ ਪਿਆ ਆ। ਸਾਗ ਤਾਂ ਸੋਹਣਾ ਬਹੁਤ ਆ, ਕੂਲਾ ਕੂਲਾ ਹੋਣ ਵਾਲਾ ਹੀ ਆ। ਸਗੋਂ ਨਾ ਜਿਹੜਾ ਤਾਜ਼ਾ ਤਾਜ਼ਾ ਲਵਾ ਲਵਾ ਜਿਹਾ ਹੁੰਦਾ, ਮਤਲਬ ਨਿਊ ਨਿਊ ਜਿਹਾ ਹੁੰਦਾ ਨਾ, ਉਹ ਬਾਹਲਾ ਟੇਸਟੀ ਬਣਦਾ, ਘੁਲ ਛੇਤੀ ਜਾਂਦਾ। ਸਰੋਂ ਜਦੋਂ ਪੱਕ ਜਾਂਦੀ ਉਦੋਂ ਫਿਰ ਫਿਰ ਸਗੋਂ ਰਿੱਝਣ ਤੇ ਵੀ ਜ਼ਿਆਦਾ ਟਾਈਮ ਲੱਗਦਾ ਨਾ ਮੰਮੀ। ਇਹ ਵਾਲਾ ਸਾਗ ਬਹੁਤ ਜ਼ਿਆਦਾ ਸੋਹਣਾ ਆ ਤੇ ਕੋਸ਼ਿਸ਼ ਕਰਾਂਗੇ ਦੋ ਚਾਰ ਦਿਨਾਂ 'ਚ ਤਾਂ ਵੱਡਾ ਹੋ ਜਾਊਗਾ ਵੈਸੇ। ਲਓ ਜੀ, ਅਸੀਂ ਫਾਇਦਾ ਚੱਕ ਲਿਆ ਸੀ, ਗੇੜਾ ਐਵੇਂ ਨਹੀਂ ਮਾਰਿਆਗਾ ਪੱਠਿਆਂ ਦਾ। ਵੈਸੇ ਅਸੀਂ ਗੱਟਾ ਲਿਆਏ ਸੀ ਸਾਗ ਵਾਸਤੇ ਕਿ ਸਾਗ ਕਰ ਲਾਂਗੇ। ਮੰਮੀਆਂ ਦੀ ਜਿਹੜੀ ਨਵੀਂ ਗਾਂ ਲਿਆਂਦੀ ਉਹਦੇ ਵਾਸਤੇ ਆਪਾਂ ਪੱਠੇ ਲਿਆ ਚੱਲਦੇ ਹਾਂ। ਹੂੰ ਆ ਵੇਖੋ ਬੈਠਾ, ਹਾਂ ਐ ਬਹਿ ਜਾਂਦਾ ਇਹ ਤਾਂ ਸੱਜ ਕੇ। ਸਾਰਿਆਂ ਨੂੰ ਪਿਆਰ ਭਰੀ। ਤੇ ਸਾਰੀ ਪੈਂਟੀ ਗੰਦੀ ਹੋ ਗਈ, ਮਿੱਟੀ ਲੱਗ ਗਈ। ਖੜਾ ਜਾ, ਗੁਰਦੁਆਰੇ ਨਹੀਂ ਜਾਣਾ ਅੱਜ ਤੈਨੂੰ ਲੈ ਕੇ, ਮੈਂ ਇਕੱਲੀ ਜਾਊਂਗੀ। ਮੈਂ ਤੂੰ ਅੰਦਰ ਤੈਨੂੰ ਲੁਕੋ ਕੇ ਜਾਊਂ। ਖੜਾ, ਜੇ ਤਾਂ ਕੱਪੜੇ ਗੰਦੇ ਨਾ ਹੋਏ ਫਿਰ ਤਾਂ ਸਾਫ਼ ਕਰ ਲੈ ਬੂਟ ਸਾਰੇ, ਰੋਡ ਤੇ ਸਾਫ਼ ਕਰ ਲੈ ਬੂਟ। ਲੈ ਬੂਟ ਸਾਫ਼ ਕਰ ਗਏ ਆਪਾਂ। ਲੈ ਲਓ ਜੀ, ਮੰਮੀ ਨੇ ਵੱਢ ਲਿਆ ਪੱਠੇ, ਗੱਟੇ 'ਚ ਪੱਠੇ। ਕੰਮ ਕਰਦੇ ਕਈ ਵਾਰ ਬੰਦਾ ਕਰਨ ਕੀ ਆਂਦਾ ਹੋ ਕੀ ਜਾਂਦਾ, ਉਹ ਗੱਲ ਆ। ਆਈਆਂ ਤਾਂ ਸਾਗ ਵੱਢਣ ਸੀਗੀਆਂ ਤੇ ਵੱਢੇ ਗਏ ਪੱਠੇ। ਕਈ ਵਾਰ ਇਦਾਂ ਬਿਨਾਂ ਸੋਚੇ ਉਹ ਕੰਮ ਹੋ ਜਾਂਦਾ ਜਿਹੜਾ ਕਦੇ ਸੋਚਿਆ ਵੀ ਨਹੀਂ ਹੁੰਦਾ। ਅਸੀਂ ਨਹੀਂ ਸੋਚਿਆ ਸੀ ਸੀ ਅਸੀਂ ਪੱਠੇ ਵੱਢ ਕੇ ਲਿਆਵਾਂਗੇ, ਬਟ ਅਸੀਂ ਕੱਪੜੇ ਨਾਲ ਨਾ ਪੂੰਝੀ ਉਹਦੇ ਵਿੱਚ। ਟਾਈਮ ਹੋ ਗਿਆ ਆ ਛੇ ਵਜੇ ਦਾ ਤੇ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਆਏ ਸੀ, ਕੱਪੜੇ ਦੁਬਾਰਾ ਚੇਂਜ ਕਰ ਲਿਆ ਆਪਾਂ। ਮੈਂ ਤਾਂ ਨਹੀਂ ਆ ਕੇ ਨਾਲ ਦੇ ਨਾਲ ਦੇ ਪੁਰਾਣੇ ਕੋਸਟਿਊਮ ਵਿੱਚ ਹੀ ਬੈਸਟ ਲੱਗਦਾ ਹੈਗਾ ਜਿਹੜੇ ਕੱਪੜੇ ਆਪਾਂ ਪਾਉਂਦੇ ਰਹੇ ਸੀ। ਇਹ ਪਾਉਂਦੇ ਆ ਪੱਠੇ ਇਸ ਟਾਈਮ, ਪੱਠਿਆਂ ਦੀ ਡਿਊਟੀ ਇਹਨਾਂ ਦੀ ਹੁੰਦੀ ਸ਼ਾਮ ਨੂੰ ਆ ਕੇ ਪਾਉਣ ਦੀ। ਕੱਪੜੇ ਤਾਂ ਚੇਂਜ ਕਰਕੇ ਜਾਣਾ ਸੱਚ ਇਹਨਾਂ ਨੇ ਇਹ ਤੋਂ ਬਾਅਦ। ਹਮ, ਚਿੰਗਮ ਨਹੀਂ ਬੇਟਾ, ਇਹਨਾਂ ਦੀ ਡਿਊਟੀ ਨਹੀਂ ਸ਼ਾਮ ਨੂੰ ਆ ਕੇ ਪੱਥਰ ਲਾਉਣ ਦੀ, ਲਾ ਕੇ ਰੱਖਦੇ ਆ। ਰਾਤ ਨੂੰ ਖਾਣਾ ਲੈ ਐ ਬੋਲਦੇ ਨਹੀਂ, ਇਹ ਰਾਤ ਨੂੰ ਖਾਣਾ ਲੈ। ਬੜੀ ਸੋਹਣੀ ਆ ਬਲੈਕਬੇਰੀ। ਲਓ ਜੀ। ਤੇ ਚਲੋ ਜੀ, ਵਲੌਗ ਦਾ ਆਪਾਂ ਇੱਥੇ ਕਰਦੇ ਐਂਡ। ਬਾਬਾ ਜੀ ਰਹਿਰਾਸ ਕਰ ਰਹੇ ਨੇ ਤੇ ਆਪਾਂ ਕਰੀ ਹਲਕੀ ਫੁਲਕੀ ਵਾਕ, ਤੇ ਵਲੌਗ ਦਾ ਕਰਦੇ ਇੱਥੇ ਐਂਡ। ਤੇ ਆਸ ਕਰਾਂਗੇ ਤੁਹਾਨੂੰ ਮੇਰੇ ਵਲੌਗ ਵਧੀਆ ਲੱਗ ਰਹੇ ਨੇ। ਜੇਕਰ ਵਲੌਗ ਵਧੀਆ ਲੱਗਦੇ ਹੁੰਦੇ ਨੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਬੰਦੇ ਨੂੰ ਮੋਟੀਵੇਸ਼ਨ ਦੇ ਨਾਲ ਬੰਦਾ ਹੋਰ ਕੰਮ ਵਧੀਆ ਕਰਦਾ ਹੈ। ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।